ਹਾਂਜੀ, ਇਹ ਵਾਲੇ ਮਸਲੀਨ ਕਾਟਨ ਦੇ ਸੈਮੀ ਸਟਿਚ ਸੂਟ ਰਹਿਣਗੇ, ਨਾਲ ਦੁਪੱਟਾ ਔਰਗੈਂਜ਼ਾ, ਨਾਲ ਅਨਸਟਿਚ ਬਾਟਮ। ਇਹ ਵਾਲੇ georgette ਦੇ ਸੂਟ ਰਹਿਣਗੇ ਜੀ ਤੇ ਬਾਟਮ ਵਰਕ ਵੀ ਆਏਗਾ ਇਹਨਾਂ ਦੇ, ਘੇਰੇ ਦੇ ਉੱਪਰ ਵਰਕ ਹੈ ਫੁੱਲ ਐਂਡ ਨਾਲ ਇਹਨਾਂ ਦੇ ਦੁਪੱਟਾ ਜੀ georgette ਦਾ ਆਏਗਾ। ਦੁਪੱਟੇ ਦੇ ਉੱਪਰ ਵੀ ਐਮਬੋਡਰੀ ਹੋਈ ਹੋਈ ਹੈ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਕਲਰ ਆਪਸ਼ਨ ਇਹਦੇ ਵਿੱਚ ਤੁਹਾਨੂੰ ਸਾਰੇ ਹੀ ਕਲਰ ਮਿਲ ਜਾਣਗੇ ਆਲਰੇਡੀ। ਤੇ ਇਹ ਵਾਲੇ ਸੂਟ ਆਉਣਗੇ ਜੀ georgette ਦੇ ਵੀ, ਇਹਨਾਂ ਦੇ ਵਰਕ ਹੋਇਆ, ਮਸ਼ੀਨ ਐਮਬੋਡਰੀ ਹੋਈ ਹੋਈ ਹੈ, ਅਨਸਟਿਚ ਕੱਪੜਾ ਇਹ। ਤੁਸੀਂ ਇਹਦੇ ਨਾਲ ਫਰਾਕ ਦੇ ਨਾਲ ਪਲਾਜ਼ੋ ਬਣਾ ਸਕਦੇ ਹੋ, ਸਲਵਾਰ ਸੂਟ ਬਣਾ ਸਕਦੇ ਹੋ, ਕੋਈ ਵੀ ਤੁਸੀਂ ਲੌਂਗ ਡਰੈਸ ਬਣਾ ਸਕਦੇ ਹੋ। ਤੇ ਐਮਬੋਡਰੀ ਹੋਈ ਹੋਈ ਹੈ georgette without dupatta, shipping all India free. ਜਿਹੜਾ ਵੀ ਪ੍ਰਾਈਸ ਮੈਂ ਵੀਡੀਓ ਦੇ ਵਿੱਚ ਦਿੱਤਾ ਹੁੰਦਾ ਜੀ, ਉਹੀ ਤੁਸੀਂ ਆਰਡਰ ਕਰਨ ਤੇ ਉਹੀ ਪ੍ਰਾਈਸ ਲੱਗੇਗਾ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲਏ ਜਾਣਗੇ ਤੁਹਾਡੇ ਤੋਂ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ 'ਤੇ, ਐਡਰੈਸ ਐਂਡ ਪੇਮੈਂਟ ਪਹਿਲਾਂ ਹੀ ਸੈਂਡ ਕਰਨਾ ਪੈਂਦਾ। ਤੇ ਅੱਗੇ ਵੀ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ ਹੋਏ ਹਾਂ। ਇਹ ਵਾਲੇ ਸੂਟ ਆਉਣਗੇ ਜੀ ਕਾਟਨ ਦੇ, ਕੈਮਰਿਕ ਕਾਟਨ ਦੀ ਸ਼ਰਟ ਆਏਗੀ, ਨਾਲ ਬਾਟਮ ਆਏਗੀ ਜੀ, ਨਾਲ muslin cotton ਦਾ ਦੁਪੱਟਾ ਆਏਗਾ ਤੇ ਇਹਨਾਂ ਦੇ ਉੱਪਰ ਐਮਬੋਡਰੀ ਹੋਈ ਹੈ ਬਾਟਮ ਦੇ ਉੱਪਰ। ਪ੍ਰਾਈਸ ਵੀ ਇਹਨਾਂ ਦੇ ਮੈਂਸ਼ਨ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਤੇ ਤੁਸੀਂ ਇਹ ਵਾਲੇ ਸੂਟ ਆਰਡਰ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ। ਅੱਜ ਕੱਲ੍ਹ ਇਹਨਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ। ਇਹ ਵਾਲੇ georgette ਦੇ ਸੂਟ ਨੇ ਜੀ, ਦੁਪੱਟਾ ਵੀ georgette ਦਾ ਹੀ ਆਏਗਾ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ।